ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ
ਕਿੰਨੇ ਰੁਪਏ?
ਪਾ ਦੇ ਤਿੰਨ ਚਾਰ, ਇੱਕ ਪਾਣੀ ਦਾ ਪਤਾ।
ਥਰਮੋਸ ਹੈਗੀ ਹੈ?
ਥਰਮੋਸ ਤਾਂ ਤਾਂ ਹੈਗੀ ਹੈ, ਇਹਨਾਂ ਨੂੰ ਪਾ ਲਈ ਜਾਂ ਉੱਧਰੋਂ ਚੱਕ ਲਈ, ਉੱਧਰੋਂ ਚੱਕ ਲਈ ਰਸੋਈ 'ਚ।
ਟਾਈਮ ਪਾ
ਪਾ ਦੇ ਤਿੰਨ ਚਾਰ ਪਾ ਦੇ, ਪੰਜ ਗਲਾਸ ਜਾਣੇ ਨੇ।
ਕਿੰਨੇ?
ਕਾਏ ਗਲਾਸ ਜਾਣੇ ਨੇ?
ਦੋ ਜਾਣੇ ਨੇ ਤਾਂ।
ਨਾਲੇ ਤੇ ਕਹਿੰਦਾ ਦੋ ਤਿੰਨ ਦਿਨ ਦੀ, ਫਿਰ ਆਪ ਤੂੰ ਹੈਗਾ, ਆਪਾਂ ਹੈਗੇ, ਪੀ ਲਾਂਗੇ ਫਿਰ।
ਮੈਂ ਤਾਂ ਦੇਖਦਾ।
ਹੁਣ ਪਾ ਲਾ।
ਬਸ ਬਸ।
ਤੇ ਵਾਹਿਗੁਰੂ ਜੀ ਉੱਧਰ ਚਾਹ ਬਣਾਉਂਦੀ ਸੀਗੀ, ਚਾਹ ਧਰਤੀ ਨਾਲੇ ਬੇਟੇ ਨਾਲ ਮੈਨੇ, ਨਾਲੇ ਇਹਨੇ ਘਿਓ ਧਰਤਾ ਗਰਮ ਹੋਣਾ, ਇਹਨੇ ਘਿਓ ਹੁੰਦਾ ਗਰਮ, ਇੰਨੀ ਮੈਂ ਕੱਢਦਾ ਮੱਖਣ, ਮਧਾਣੀ ਸਾਫ਼ ਕਰਦਾ। ਅੱਜ ਲੇਟ ਵੀ ਹੋ ਗਈ ਤੇ ਜਾਣਾ ਵੀ ਆ ਗੁਰਦੁਆਰਾ ਸਾਹਿਬ ਸਾਜਰੇ ਅੱਜ। ਤੇ ਲੋ ਜੀ, ਮਧਾਣੀ ਸਾਫ਼ ਕਰਕੇ ਹੁਣ ਮੈਂ ਇਹ ਕੱਢਦਾ ਮੱਖਣ ਪਤੀਲੇ ਚੋਂ, ਪਤੀਲੇ ਚੋਂ ਮੱਖਣ ਕੱਢ ਕੇ ਇਹਦੇ ਵਿੱਚ ਪਾ ਲੈਣੀ ਆ, ਇੱਕ ਕੌਲੇ 'ਚ ਪਾ ਲੈਣੀ ਆ, ਦੋ ਭਾਂਡਿਆਂ 'ਚ ਪਾ ਲੈਣੀ ਆ ਖਾਣ ਲਈ। ਤੇ ਫਿਰ ਲੋ ਜੀ, ਦੋ ਭਾਂਡਿਆਂ 'ਚ ਕੱਢਤੀ, ਕੱਢ ਕੇ ਹੁਣ ਮੈਂ ਬਣਾ ਲਾਂ ਪ੍ਰਸ਼ਾਦ। ਇੱਧਰ ਚਾਹ ਕਰਤੀ ਆ ਘੱਟ, ਘਿਓ ਕਾ ਹੋ ਗਿਆ ਗਰਮ, ਵਧੀਆ ਖਾਸਾ ਗਰਮ ਹੋ ਗਿਆ। ਹੁਣ ਇਹਦੇ 'ਚ ਪਾ ਦੇਣੀ ਆ ਆਟਾ, ਆਟਾ ਪਾ ਕੇ ਭੁੰਨਦੀ ਹਾਂ ਹੁਣ ਮੈਂ। ਤੇ ਲੋ ਜੀ, ਆਟਾ ਪਾ ਕੇ ਭੁੰਨ ਲਾਂ ਇੰਨੇ ਥੋੜ੍ਹਾ ਥੋੜ੍ਹਾ, ਨਾਲੇ ਚਾਹ ਹੋ ਜਾਂਦੀ ਇੰਨੇ, ਫਿਰ ਠੰਡੀ ਨਾ ਹੋ ਜਾਵੇ। ਪਤਾ ਨਹੀਂ ਲੰਘ ਗਏ, ਪਤਾ ਹੀ ਨਹੀਂ ਲੱਗਿਆ ਮੈਨੂੰ, ਟਰੈਕਟਰ ਖੜਕਾ ਹੁੰਦਾ ਸੀਗਾ, ਮੋਟਰ 'ਤੇ ਜਾਣਾ ਸੀਗਾ ਇਹਨਾਂ ਨੇ। ਫਿਰ ਮੈਂ ਹੁਣ ਦਾਲ ਇਹਦੇ ਵਿੱਚ ਗਰਮ ਕਰ ਦੇਣੀ ਆ, ਮੱਖਣ ਪਾ ਦੇਣੀ ਆ, ਡੁੱਲ ਨਾ ਜਾਵੇ ਕਿਤੇ। ਇਹਦੇ ਵਿੱਚ ਪਾ ਕੇ ਮੱਖਣ ਪਾ ਦੇਣੀ ਆ, ਫਿਰ ਇਹਦੇ 'ਚ ਖਾਧੀ ਜਾਊਗੀ ਨਾਲੇ। ਅਤੇ ਲੋ ਜੀ, ਇੱਧਰ ਪ੍ਰਸ਼ਾਦ ਬਣਾ ਰਹੀ ਸੀਗੀ ਮੈਂ, ਅਤੇ ਪ੍ਰਸ਼ਾਦ ਬਣ ਗਿਆ ਵਧੀਆ, ਆਟਾ ਭੁੰਨ ਗਿਆ। ਹੁਣ ਪਾਵਾਂ ਚੀਨੀ ਇਹਦੇ 'ਚ। ਅਤੇ ਲੋ ਜੀ, ਚੀਨੀ ਪਾ ਲਈ ਆ, ਚੀਨੀ ਪਾ ਕੇ ਹੁਣ ਪਾ ਦਾਂ ਪਾਣੀ, ਪਾਣੀ ਪਾ ਤਾ। ਅਤੇ ਲੋ ਜੀ, ਛਿੱਟੇ ਵੀ ਪੈ ਗਏ ਸੀਗੇ, ਬਚ ਗਏ। ਅਤੇ ਹੁਣ ਇਹਨੂੰ ਮਿਲਾ ਦਾਂ ਚੰਗੀ ਤਰ੍ਹਾਂ।
ਰੋਟੀ
ਰੋਟੀ ਤਾਂ ਬੰਨੀ ਪਈ ਆ, ਦਾਲ ਦਾਲ ਇਹਦੇ ਚ ਪਾਉਂਦੀ ਤੀ, ਮੈਂ ਕਿਹਾ ਦੋ ਜਣਿਆਂ ਦੀ ਪਾ ਦਾਂ।
ਉਹ ਦੋ ਉਹਦੀ ਇਕੱਲੇ ਦੀ ਬਣਦੇ ਬਸ, ਅਸੀਂ ਤਾਂ ਆ ਕੇ ਖਾ ਲਾਂਗੇ।
ਉਹ ਕੱਲੇ ਦੀ ਚੱਲ ਬੈਠੀਆਂ ਪਈਆਂ ਨੇ, ਬਸ ਦਾਲ ਦਾਲ ਪਾਉਣੀ ਆ।
ਦਾ ਉਹਦਾ ਕਹਿੰਦੇ ਚਾਰ ਨਾਲੇ ਲਈ
ਚੱਲ ਮਰਜ਼ੀ ਆ, ਦਾਲ ਵੀ ਪਈ ਆ। ਦਾਲ ਇਸੇ ਚ ਕੱਢ ਦੇਣੀ ਆ, ਡੋਲੂ ਚ, ਇਹ ਚ ਕੌਲੇ ਚ, ਕੁਛ ਕੁਛ ਉਹ ਹੋ ਜੂ।
ਪਾ ਦੇ ਫਿਰ। ਅਸੀਂ ਤਾਂ ਆ ਕੇ ਖਾਈ ਜਾਵਾਂਗੇ, ਸਾਡਾ ਨਹੀਂ ਕੋਈ ਚੱਕਰ। ਉਹਦਾ ਆਇਆ ਮਾਂ ਚੱਲ ਉਹਨੂੰ ਖਵਾ ਦਾਂਗੇ ਵਿਚਾਰੇ ਨੂੰ।
ਕਿਹੜਾ ਉੱਥੇ?
ਬਲਕਾਰ ਹੈ। ਆਇਆ ਵੀ
ਲਓ।
ਨਹੀਂ, ਫਿਰ ਪਾਣੀ 'ਚ ਛਿੱਟਾ ਮਾਰਨਾ ਪਊ। ਬਿਨਾਂ ਪਾਣੀ ਤੋਂ ਮਾਰ।
ਇਹ ਚ ਕਾਹ ਚ ਤਰ੍ਹਾਂ ਇਹਨੂੰ ਫਿਰ ਮੈਂ
ਆਹ ਟਿਫਨ ਲੈ ਜਾ ਇੱਕ ਨੇ ਹੁਣ, ਜੇ ਝੋਲੇ 'ਚ ਪਾਉਣੀ ਆ ਝੋਲੇ 'ਚ ਲੈ ਜਾ, ਜਿਵੇਂ ਮਰਜ਼ੀ ਲੈ ਜਾ। ਮਾਂਜਣਾ ਹੀ ਆ, ਇੱਕ ਵੀ ਮਾਂਜਣਾ, ਦੋ ਵੀ ਮਾਂਜਣੇ, ਤਿੰਨ ਵੀ ਮਾਂਜਣੇ। ਝੋਲਾ
ਪੜਤਾ ਯਾਰ
ਜਾਂ ਝੋਲਾ ਚੱਕ ਕੇ ਇਹਦੇ ਵਿੱਚ ਧਰ ਲਾ।
ਦਾ ਮਾੜਾ ਜਿਹਾ ਚੌਲ ਹੀ ਪਾ ਦੇ, ਚੱਲ ਕਿਸੇ ਦੇ ਮੂੰਹ ਚ ਜਾਣਗੇ, ਕੋਈ ਚੰਗੀ ਸੀ ਆਪਾਂ ਹੋਰ ਬਣਾ ਲਾਂਗੇ।
ਤੇ ਲਓ ਜੀ ਵਾਹਿਗੁਰੂ ਜੀ, ਪ੍ਰਸਾਦ ਬਣ ਗਿਆ। ਵਿੱਚੇ ਕਹਿੰਦੇ ਰੋਟੀ ਬੰਨ੍ਹਦੇ, ਵਿੱਚੇ ਚਾਹ ਕਰਦੇ। ਅੱਜ ਇਹਨਾਂ ਦੇ ਕੰਮ ਹੋਏ ਆ, ਵਿੱਚੇ ਆ ਗਏ ਕਿੱਧਰੋਂ। ਇੱਧਰ ਵੀ ਰੜ ਗਿਆ ਅੱਜ ਪ੍ਰਸਾਦ, ਵਧੀਆ ਹੀ ਖਾਸਾ ਹੀ ਰੜ ਗਿਆ ਹੁਣ। ਤੇ ਲਓ ਜੀ ਹੋ ਗਿਆ ਕੈੜਾ, ਹੁਣ ਹਿਲਾਤਾ ਚੰਗੀ ਤਰ੍ਹਾਂ। ਇੱਧਰ ਚਾਹ ਵਾਲਾ ਡੱਬਾ ਰੱਖ ਕੇ ਇੱਧਰ ਰਸੋਈ ਸਾਫ਼ ਕਰਕੇ ਫਿਰ ਜਾਊਂਗੀ। ਹੁਣ ਦਾਲ ਵੇਖ ਗਰਮ ਕਰਦਾ, ਰਾਤ ਵਾਲੀ ਆ, ਕਿਤੇ ਖਰਾਬ ਹੋ ਜਾਵੇ। ਅਤੇ ਚਾਹ ਵਾਲੇ ਡੱਬੇ ਭਾਂਡੇ ਇੱਧਰ ਕਰਕੇ ਇਕੱਠੇ ਆ ਕੇ ਮਾਂਜੂਗੀ। ਦਾਲ ਵੀ ਰਿੰਨਦਾ, ਰਿੰਨ ਕੇ ਫਿਰ ਆ ਕੇ ਖਾਣਗੇ ਇਹ। ਮੋਟਰ 'ਤੇ ਲੰਘ ਗਏ, ਕਹਿੰਦੇ ਰੋਟੀ ਖਾਣੀ ਨਹੀਂ, ਆ ਕੇ ਖਾਵਾਂਗੇ। ਪਤਾ ਨਹੀਂ ਕਦੋਂ ਆਉਣਗੇ। ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ। ਇਹ ਪ੍ਰਸਾਦ ਪਾ ਲਈਏ ਦੋ ਭਾਂਡਿਆਂ 'ਚ, ਇੱਕ ਪਾ ਲਈਏ ਡੱਬੇ 'ਚ ਆਪਾਂ ਛੋਟੇ 'ਚ ਇਹਦੇ ਵਿੱਚ, ਅਤੇ ਇੱਕ ਪਾ ਲੈਂਦੇ ਹਾਂ ਕੇਨੀ 'ਚ। ਕੇਨੀ 'ਚ ਪਾ ਕੇ ਚੱਲਦੇ ਹਾਂ, ਭਾਂਡੇ ਢਿੰਡੇ ਆ ਕੇ ਮਾਂਜਾਂਗੇ। ਅਤੇ ਲਓ ਜੀ ਹੁਣ ਕੇਨੀ 'ਚ ਪਾ ਲਾਂ ਮੈਂ ਥੋੜ੍ਹੀ ਜਿਹੀ ਲਵੇ ਕਰਕੇ, ਕੇਨੀ ਡੁੱਲ ਨਾ ਜਾਵੇ। ਕੇਨੀ ਲਵੇ ਕਰਕੇ ਹੁਣ ਕੇਨੀ 'ਚ ਪਾਉਂਗੀ। ਨਾਲੇ ਤਾਂ ਚੱਕਣੀ ਸਕਾਲੀ ਆ, ਕੁੰਡੇ ਤੋਂ ਫੜ ਕੇ ਲੈ ਜੂੰ, ਨਾਲੇ ਝੋਲੇ 'ਚ ਪਾ ਕੇ ਲੈ ਜੂੰਗੀ। ਇੱਕ ਕੇਨੀ 'ਚ ਜਲ ਪਾ ਲੂੰਗੀ ਅਤੇ ਇਹਦੇ 'ਚ ਪ੍ਰਸ਼ਾਦ ਪਾ ਲੂੰਗੀ। ਅਤੇ ਲਓ ਜੀ ਚੱਲਦੇ ਹਾਂ ਹੁਣ ਆਪਾਂ ਪਾਠ ਕਰਨ। ਭਾਂਡੇ ਢਿੰਡੇ ਇਕੱਠੇ ਕਰਦਾ।
ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਮਨਾਉਂਦੇ ਹੋਏ ਜੋ ਸੁਖਮਨੀ ਸਾਹਿਬ ਜੀ ਦੇ ਪਾਠ ਹੁੰਦੇ ਹਨ, ਉਹ ਧਰਮਸ਼ਾਲਾ ਵਿੱਚ ਆਰੰਭ ਹੋਣ ਜਾ ਰਹੇ ਹਨ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ, ਗੁਰੂ ਘਰ ਨੂੰ ਸਫਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌੜੀ ਸੁਖਮਨੀ ਮਹੱਲਾ ਪੰਜਵਾਂ। ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ
ਗੁਰੇ ਨਮੇ, ਜੁਗਾਦ ਗੁਰੇ ਨਮੇ, ਸਤਿਗੁਰੇ ਨਮੇ, ਸ੍ਰੀ ਗੁਰਦੇਵੇ ਨਮੇ।
ਅਸ਼ਟਪਦੀ। ਸਿਮਰੋ ਸਿਮਰੋ ਸਿਮਰ ਸੁਖ ਪਾਵੋ।
ਕਲ ਕਲੇਸ਼ ਤਨ ਮਹਿ ਮਿਟਾਵੋ।
ਸਿਮਰੋ ਜਾਸ ਬਿਸੰਭਰੇ ਕੇ।
ਨਾਮ ਜਪਤ ਅਗਨਤ ਅਨੇਕੇ।
ਵੇਦ ਪੁਰਾਨ ਸਿਮਰਤ ਸੋਧ ਆਖਰ।
ਕੀਨੇ ਰਾਮ ਨਾਮ ਏਕ ਆਖਰ।
ਤਿਨ ਕਾ ਏਕ ਜਿਸ ਜੀਅ ਵਸਾਵੇ।
ਤਾ ਕੀ ਮਹਿਮਾ ਗਣੀ ਨ ਆਵੇ।
ਨਾਨਕ ਏਕੇ ਦਰਸ ਤੁਹਾਰੋ।
ਨਾਨਕ ਉਨ ਸੰਗ ਮੋਹਿ ਉਦਾਰੋ।
ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ।
ਭਗਤ ਜਿਨਾ ਕੇ ਮਨ ਵਿਸਰਾਮ। ਰਹਾਉ।
ਪ੍ਰਭ ਕੇ ਸਿਮਰਨ ਗਰਭ ਨਾ ਵਸੇ।
ਪ੍ਰਭ ਕੇ ਸਿਮਰਨ ਦੂਖ ਜਮ ਨਸੇ।
ਪ੍ਰਭ ਕੇ ਸਿਮਰਨ ਕਾਲ ਪਰਹਰੇ।
ਪ੍ਰਭ ਕੇ ਸਿਮਰਨ ਦੁਸ਼ਮਨ ਟਰੇ।
ਪ੍ਰਭ ਸਿਮਰਤ ਕਿਛ ਬਿਧੈ ਨ ਲਾਗੇ।
ਪ੍ਰਭ ਕੇ ਸਿਮਰਨ ਅਨੰਦਨ ਜਾਗੇ।
ਪ੍ਰਭ ਕੇ ਸਿਮਰਨ ਕੋ ਨਾ ਵਿਆਪੇ।
ਪ੍ਰਭ ਕੇ ਸਿਮਰਨ ਦੂਖ ਨਾ ਸੰਤਾਪੇ।
ਪ੍ਰਭ ਕਾ ਸਿਮਰਨ ਸਾਧ ਕੇ ਸੰਗ।
ਸਰਬਨ ਨਾਨਕ ਨਾਨਕ ਹਰ ਰੰਗ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਆ ਗਏ ਆਪਾਂ ਇੱਕ ਵਜੇ ਘਰ, ਇੱਕ ਵੱਜ ਗਿਆ ਇੱਥੇ ਨੂੰ। ਹੁਣ ਇਹ ਆਪਾਂ ਪਹਿਲਾਂ ਭਾਂਡੇ ਮਾਂਜ ਦਈਏ, ਚਾਹ ਪਾਣੀ ਪੀ ਲਿਆ, ਪਾਣੀ ਪੀ ਕੇ ਭਾਂਡੇ ਮਾਂਜਦੀ ਹਾਂ, ਚਾਹ ਬਣਾਉਂਗੀ ਫੇਰ ਠਹਿਰ ਕੇ। ਤੇ ਲੋ ਜੀ, ਇਕੱਠੇ ਹੋਏ ਪਏ ਸੀਗੇ ਰੋਟੀ ਪਾਣੀ ਦੇ, ਤੇ ਮੋਟਰ ਤੋਂ ਆ ਗਏ, ਭਾਂਡੇ ਤੇ ਕੜਾਹੀ ਹੋ ਗਈ ਪ੍ਰਸਾਦ ਵਾਲੀ, ਤੇ ਦੁੱਧ ਵਾਲਾ ਲੱਸੀ ਵਾਲਾ ਵੀ ਹੋ ਗਿਆ, ਉਹ ਵੀ ਨਹੀਂ ਮਾਂਜਿਆ ਸੀਗਾ, ਉਹ ਵੀ ਮਾਂਜੂਗੀ ਹੁਣ। ਤੇ ਪਹਿਲਾਂ ਲੱਸੀ ਵਾਲਾ ਹੀ ਮਾਂਜ ਲਈ ਦੁਪਹਿਰੇ 'ਚ। ਹੁਣ ਇੱਕ ਵਜੇ, ਧੁੱਪ ਵੀ ਬਹੁਤ ਆ, ਸਵੇਰੇ ਜਲਦੀ ਜਲਦੀ ਚਲੀ ਗਈ। ਫਿਰ ਇਸ ਤੋਂ ਬਾਅਦ ਕਾਲਸ ਲੱਗ ਜਾਂਦੀ ਹੈ ਨਾ ਹੱਥਾਂ ਨੂੰ, ਸਵਾਲੇ ਹੋ ਜਾਂਦੇ ਨੇ। ਉਸ ਤੋਂ ਬਾਅਦ ਇਹ ਭਾਂਡੇ ਢੀਂਡੇ ਪਾਣੀ ਪੂਣੀ ਵਾਲੇ, ਰੋਟੀ ਪਾਣੀ ਖਾਧੀ ਇਹਨਾਂ ਨੇ, ਉਹ ਹੋ ਗਏ। ਤੇ ਲਓ ਜੀ, ਹੁਣ ਇਹ ਮਾਂਜ ਕੇ ਫੇਰ ਦਮ ਲੈਂਦੇ ਹਾਂ, ਫਿਰ ਬਹਿੰਦੇ ਹਾਂ। ਫਿਰ ਨਹੀਂ ਜੇ ਬੈਠ ਗਏ ਇੱਕ ਵਾਰੀ ਕਮਰੇ 'ਚ ਪੱਖੇ ਥੱਲੇ, ਫਿਰ ਨਹੀਂ ਦਿਲ ਕਰਦਾ, ਫਿਰ ਤਾਂ ਦੁਪਹਿਰਾ ਹੋ ਜਾਂਦਾ। ਫਿਰ ਨਾਲੇ ਦੁਪਹਿਰੇ ਹੋ ਜਾਂਦਾ ਪਾਣੀ ਗਰਮ, ਅਤੇ ਇੱਧਰ ਸੀਸਾ ਪੈਂਦਾ ਸੂਰਜ ਸੀਸੇ 'ਤੇ, ਬਹੁਤ ਜ਼ਿਆਦਾ ਗਰਮੀ ਲੱਗਦੀ ਆ ਫਿਰ। ਅਤੇ ਲੋ ਜੀ, ਮੈਂ ਕਿਹਾ ਲੱਗਿਆ ਦੇ ਹੱਥ ਕੰਮ ਨਿਬੇੜਦਾ ਹੁਣ ਭਾਂਡਿਆਂ ਦੇ। ਭਾਂਡੇ ਮਾਂਜੇ ਗਏ, ਪਤੀਲਾ ਧੋ ਕੇ ਪਹਿਲਾਂ ਰੱਖਤਾ, ਹੁਣ ਇਹਨਾਂ ਨੂੰ ਧੋ ਦੇਣੀ ਆ। ਇਹ ਥਰਮੋਸ 'ਚ ਚਾਹ ਗਈ ਤੀ ਮੋਟਰ 'ਤੇ, ਪੌਦ ਬੀਜ ਕੇ ਆਏ ਨੇ ਅੱਜ ਟਰੈਕਟਰ ਲੈ ਕੇ ਜਾ ਕੇ ਜਨਰੇਟਰ। ਪਹਿਲਾਂ ਲਾਈਟ ਭੱਜ ਗਈ, ਮੈਨੂੰ ਲੱਗਦਾ ਐਵੇਂ ਹੀ ਚਲੇ ਗਏ ਸੀਗੇ, ਫਿਰ ਆ ਕੇ ਜਨਰੇਟਰ ਲੈ ਕੇ ਗਏ, ਨਾਲੇ ਰੋਟੀ ਲੈ ਕੇ ਗਏ। ਅਤੇ ਉੱਧਰੋਂ ਮੇਰਾ ਕੰਮ ਹੋ ਗਿਆ, ਉੱਧਰੋਂ ਇਹਨਾਂ ਦਾ, ਜਦੇ ਚਲੋ ਸਰ ਗਿਆ, ਟਾਈਮ ਸਿਰ ਹੋ ਗਿਆ ਕੰਮ ਮੇਰਾ। ਚਲੀ ਗਈ ਸੀਗੀ ਮੈਂ ਵੀ ਫਿਰ ਵਧੀਆ ਪੌਣੇ ਦਸ ਚਲੀ ਗਈ ਸੀਗੀ ਉਰੋਂ। ਅਤੇ ਲੋ ਜੀ, ਭਾਂਡੇ ਢੀਂਡੇ ਮਾਂਜ ਕੇ ਰਸੋਈ ਸਾਫ਼ ਕਰਤੀ, ਕੰਸ ਸਾਫ਼ ਕਰਤਾ। ਹੁਣ ਇਹ ਪ੍ਰਸ਼ਾਦ ਵਾਲਾ ਲੋਂਡਾ ਮਾਂਜਦੀ ਏ, ਇਹਨੂੰ ਸਾਫ਼ ਕਰਦਾ। ਲੱਤ ਪੈਰ ਫਸ ਗਿਆ ਵਿੱਚ, ਉਹ ਬਟੇ ਖਾ ਲੈ, ਬਟੇ ਆਏਂ ਲਵੇੜਦੇ ਆਏ ਆਏ।
ਹੈ।
ਹਾਂ ਹਾਂ ਹਾਂ, ਦੇ ਦੂਏ ਪਾਸੇ ਨੂੰ, ਦੂਏ ਨੂੰ, ਦੂਏ ਨੂੰ ਪਲੇਟ ਦੂਏ ਲੈ ਲੈ।
ਹੈਂ? ਖੜ ਜਾ ਓਏ।
ਹਾਂ ਹਾਂ, ਆ ਖੜ ਜਾ, ਖੜ ਜਾ, ਖੜ ਜਾ, ਕੁੱਟਿਆ ਗਿਆ ਆ, ਕਰ ਦੇਣਾ ਵੱਡੀ ਵਿਚਾਰੇ ਦੀ।
ਮੂੰਹ ਫੜ ਕੇ ਰੱਖ। ਤੂੰ
ਬਚਾ ਕੇ ਲੱਤ।
ਆ ਫੜ ਤੂੰ, ਮੈਂ ਫੜਦਾ ਇਹਨੂੰ, ਫੜ ਲੈ।
ਲੈ ਫੜ ਲੈ, ਕੁਛ ਨਹੀਂ ਕਹਿੰਦਾ।
ਬਸ ਆਇਆ ਲੈ।
ਹਾਏ ਹਾਏ, ਆ ਬਚਾ ਕੇ ਫੜ ਦੇ। ਹਾਂ, ਕੱਦਾ ਤੜਫਦਾ ਮੈਂ ਕਿਹਾ ਕਿਤੇ ਪੈਰ ਫਸ ਗਿਆ।
ਬਸ ਬਸ।
ਬਲੇਡ ਹੋਏ ਆ ਗਏ, ਵਿੱਚ ਪੈਰ ਆ ਗਿਆ, ਲੱਤ ਫਸ ਗਈ ਹੈ ਨਾ।
ਬਸ ਬਸ, ਸਮਝ ਨਹੀਂ ਆ ਰਹੀ ਕਿੱਥੇ। ਕੁਝ ਨਹੀਂ ਹੁੰਦਾ। ਖੜ ਜਾ ਪੁੱਤ, ਖੜ ਜਾ।
ਹਾਂ ਦੇਖ ਹੈਗੇ।
ਆ ਤੇਰੀ।
ਹਾਏ ਹਾਏ, ਲੱਤ ਫਸ ਗਈ। ਆਰੇ ਬਲੇਡ ਹੋਏ ਖਾ ਲੈ ਉਹ ਬਲੇ।
ਉੱਪਰ ਚੜ।
ਆ ਵੀ ਡਰ ਗਏ ਨੰਨੇ ਮੁੰਨੇ ਦੋ ਆ ਬੈਠੇ ਨੇ, ਮਾਣੋ ਬੈਠੀ ਆ, ਵੀ ਡਰ ਗਏ ਵਿਚਾਰੇ। ਲੱਤ ਬਲੇਟੂਏ ਖਾ ਗਈ ਸੀ। ਹੁਣ ਮਾਣੋ ਦੇਖਣ ਗਈ ਆ, ਸੈਟਰਡੇ ਚ ਲੁੱਕ ਗਿਆ, ਡਰ ਗਿਆ ਹੁਣ ਵਿਚਾਰਾ। ਉਹ ਕਾਲਾ ਤੀ ਜਿਹੜਾ, ਇਹ ਪੂਰੇ ਤਾਂ ਆ ਗਏ ਦੁੱਧ ਪੀਣ। ਹੁਣ ਦੁੱਧ ਪਾ ਦਾਨੀ ਇਹਨਾਂ ਨੂੰ, ਪੀ ਲੈਣੇ, ਉਹ ਵੀ ਪੀ ਲੂਗਾ। ਤਾਂ ਡਰ ਗਿਆ, ਲੁੱਕ ਗਿਆ ਵਿਚਾਰਾ, ਪਤਾ ਨਹੀਂ ਕਿੱਥੇ ਵੜ ਗਿਆ ਸਾਟਰ ਵਾਲੇ ਚ, ਥੈਲਿਆਂ ਥੁੱਲਿਆਂ ਵਾਲੇ ਲੁੱਕ ਗਿਆ। ਚਲੋ ਫਿਰ ਬਾਅਦ ਚ ਪੀ ਲੂਗਾ ਕਿ ਇਹਨੇ ਦੁੱਧ ਪਾ ਦੇਣੀ ਆ। ਤੇ ਅੱਜ ਤਾਂ ਬਹੁਤ ਨੁਕਸਾਨ ਹੋ ਗਿਆ ਤੀ ਵਿਚਾਰੇ ਦਾ, ਡਰ ਗਿਆ ਹੁਣ ਉਹ ਵਿਚਾਰਾ ਨੰਨੇ ਮੁੰਨਿਆਂ ਦਾ, ਪਤਾ ਨਹੀਂ ਕੀ ਹੋ ਗਿਆ ਤੀ।